ਨਮਸਕਾਰ, ਤੁਸੀਂ ਦੇਖ ਰਹੇ ਹੋ KRT News Network, ਦੇਸ਼ ਕੀ ਆਵਾਜ਼। ਮੈਂ ਤੁਹਾਡੇ ਨਾਲ ਮਹਿਕ ਰੰਧਾਵਾ। ਦੱਸ ਦਈਏ, ਇਸ ਵੇਲੇ ਦੀ ਵੱਡੀ ਖਬਰ ਲੈ ਕੇ ਹਾਜ਼ਰ ਹਾਂ। ਦੱਸ ਦਈਏ, ਪੰਜਾਬ ਸਰਕਾਰ ਨੇ ਬਜਟ ਪੇਸ਼ ਕੀਤਾ। ਸੀਐਮ ਮਾਨ ਨੇ ਕਿਹਾ ਕਿ ਉੜਦਾ ਜਾਂ ਕੰਗਾਲ ਨਹੀਂ, ਹੁਣ ਬਣੇਗਾ ਰੰਗਲਾ ਤੇ ਹੱਸਦਾ ਵਸਦਾ ਪੰਜਾਬ। ਦੱਸ ਦਈਏ, ਮੌਜੂਦਾ ਜਿਹੜਾ ਬਜਟ ਇਸ ਵਾਰ ਰਿਹਾ, ਉਹ 2,36,080 ਕਰੋੜ ਦਾ ਰਿਹਾ, ਜੋ ਕਿ ਪਿਛਲੀ ਵਾਰ ਨਾਲੋਂ 15% ਵੱਧ ਹੈ ਦੱਸਿਆ ਜਾ ਰਿਹਾ ਹੈ। ਸਦਨ ਨੂੰ ਸੰਬੋਧਨ ਕਰਦਿਆਂ ਸੀਐਮ ਮਾਨ ਨੇ ਆਖਿਆ ਕਿ ਆਰਥਿਕ ਤੌਰ ਤੇ ਕਮਜ਼ੋਰ ਸੀ ਪੰਜਾਬ, ਹੁਣ ਆਰਥਿਕ ਤੌਰ ਤੇ ਮਜ਼ਬੂਤ ਪੰਜਾਬ ਦੇ ਵਿੱਚ ਬਦਲਣ ਦਾ ਕੰਮ ਕੀਤਾ ਸੀ ਔਰ ਇਸ ਤੇ ਚਰਚਾ ਕਰਾਂਗੇ। ਸਾਡੇ ਨਾਲ ਇਸ ਵੇਲੇ ਬਣੇ ਹੋਏ ਨੇ ਸਾਬਕਾ ਵਿਧਾਇਕ ਜਿਹੜੇ ਪਠਾਨਕੋਟ ਤੋਂ ਅਮਿਤ ਵਿਜ ਔਰ ਕੋਸ਼ਾਧਿਅਕਸ਼ ਵੀ ਨੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਸਰ, ਬਹੁਤ ਬਹੁਤ ਸਵਾਗਤ ਹੈ KRT News Network ਤੇ ਤੁਹਾਡਾ।
ਨਮਸਕਾਰ ਜੀ, thank you.
Sir, ਜਿਹੜਾ ਬਜਟ ਇਸ ਵਾਰ ਰਿਹਾ ਹੈ, 2,36,080 ਕਰੋੜ ਦਾ ਮੌਜੂਦਾ ਬਜਟ ਰਿਹਾ ਹੈ। ਇਸ ਵੇਲੇ ਦੱਸਿਆ ਜਾ ਰਿਹਾ ਕਿ 15% ਵੱਧ ਹੈ ਪਿਛਲੀ ਵਾਰ ਨਾਲੋਂ। ਸੋ ਇਸ ਤੇ ਤੁਸੀਂ ਕੀ ਕਹਿਣਾ ਚਾਹੋਗੇ, ਤੁਹਾਡੀ ਕੀ ਪ੍ਰਤੀਕਿਰਿਆ ਇਸ ਤੇ?
ਮੈਡਮ, ਮੈਂ ਦੇਖਿਆ ਜਾਏ ਤੇ ਸ਼ੁਰੂ ਤੋਂ ਹੀ ਝੂਠ ਬੋਲ ਰਹੇ ਨੇ। ਜਦੋਂ 2022 ਚ ਇਹਨਾਂ ਨੇ ਸਰਕਾਰ ਲੈ ਕੇ ਆਣੀ ਸੀ, ਉਦੋਂ ਵੀ ਇਹਨਾਂ ਨੇ ਕਿਹਾ ਸੀ ਕਿ ਅਸੀਂ 54,000 ਕਰੋੜ ਇਕੱਠਾ ਕਰਾਂਗੇ ਔਰ ਡੈਟ ਖਤਮ ਕਰ ਦਾਂਗੇ ਪੰਜਾਬ ਦਾ। ਔਰ ਇਹ ਸ਼ੁਰੂ ਤੋਂ ਹੀ ਝੂਠ ਬੋਲਦੇ ਆ ਰਹੇ ਨੇ। ਦਿੱਲੀ ਦੇ ਇਲੈਕਸ਼ਨ 'ਚ ਮਾਨ ਸਾਹਿਬ, ਸੀਐਮ ਸਾਹਿਬ ਨੇ ਆਪੇ ਜਾ ਕੇ ਕਿਹਾ ਕਿ ਨੈਕਸਟ ਬਜਟ 'ਚ 2 ਮਹੀਨੇ ਬਾਅਦ ਅਸੀਂ ਲੇਡੀਜ਼ ਵਾਸਤੇ 1000 ਰੁਪਇਆ ਲੈ ਕੇ ਆ ਰਹੇ ਹਾਂ, ਔਰ ਕਿੰਨਾ ਸਾਫ਼ ਝੂਠ ਬੋਲਿਆ ਸੀ ਤਾਂ ਕਿ ਦਿੱਲੀ ਦਾ ਇਲੈਕਸ਼ਨ ਨਿਕਲ ਜਾਏ। ਔਰ ਇਹ ਵੀ ਜਿਹੜਾ ਬਜਟ ਹੈ ਤੇ ਸਾਰੇ ਫਿਗਰਸ ਫੋਰਜਡ ਨੇ, ਫੋਰਜਡ ਨੇ, ਝੂਠੇ ਨੇ, ਕਿਉਂਕਿ ਜੇ ਤੁਸੀਂ ਸੀਏਜੀ ਦੀ ਰਿਪੋਰਟ ਦੇਖੋ 2022-23 ਦੀ, ਜਿਹੜੀ ਅਪਲੋਡ ਹੋ ਗਈ ਦੀ ਹੈ ਗਵਰਨਮੈਂਟ ਆਫ ਇੰਡੀਆ the site ਤੇ, ਉੱਤੇ ਐਕਚੁਅਲ ਖਰਚੇ ਨੇ। ਉਹਦੇ ਉੱਪਰ ਜੇ ਤੁਸੀਂ 10% ਕੰਪਾਊਂਡਿੰਗ ਵੀ ਪਾ ਲਓ, ਹਰ ਸਾਲ ਦਾ ਖਰਚੇ ਵੀ 10% ਦੇ ਹਿਸਾਬ ਨਾਲ ਵਧਾ ਲਓ ਤੇ ਰੈਵਨਿਊ ਵੀ 10% ਦੇ ਹਿਸਾਬ ਨਾਲ ਵਧਾ ਲਓ, ਤੇ ਉਹ ਵੀ ਜੇ ਫਿਗਰ ਦੇਖੀਏ ਤੇ ਇਹ ਸਾਰੀ ਇਹਨਾਂ ਨੇ ਅਜੀਬ ਜਿਹੀ ਫਿਗਰ ਦਿੱਤੀ ਦੀਆਂ। ਮੈਂ ਤੁਹਾਨੂੰ ਸਭ ਤੋਂ ਛੋਟਾ ਜਿਹਾ ਐਗਜ਼ਾਮਪਲ ਦਿੰਦਾ। 2022-23 ਦੇ ਬਜਟ 'ਚ ਇਹਨਾਂ ਨੇ ਕਿਹਾ ਸੀ ਕਿ 10,981 ਕਰੋੜ ਅਸੀਂ ਕੈਪੀਟਲ ਐਕਸਪੈਂਡੀਚਰ ਖਰਚਾਂਗੇ। ਕੈਪੀਟਲ ਐਕਸਪੈਂਡੀਚਰ ਡਿਵੈਲਪਮੈਂਟ ਵਾਸਤੇ ਬਹੁਤ ਜ਼ਰੂਰੀ ਹੁੰਦਾ ਹੈ, ਤੇ ਖਰਚਿਆ ਕਿੰਨਾ? 6667 ਕਰੋੜ ਇਹਨਾਂ ਨੇ ਖਰਚਿਆ ਸੀ। ਇਹਨਾਂ ਨੇ ਉਸ ਟਾਈਮ ਕਿਹਾ ਸੀ ਕਿ ਸਾਡਾ ਜਿਹੜਾ ਰੈਵਨਿਊ ਡੈਫਿਸਿਟ ਹੈ 2022-23 ਦੀ, ਕਿਉਂਕਿ ਰਿਪੋਰਟ ਆਈ ਦੀ ਹੈ, ਤੇ ਉਦੋਂ ਇਹਨਾਂ ਨੇ ਕਿਹਾ ਸੀ ਕਿ ਸਾਡਾ ਜਿਹੜਾ ਰੈਵਨਿਊ ਡੈਫਿਸਿਟ ਬਹੁਤ ਘੱਟ ਰਹੇਗਾ, ਮਗਰ ਉਦੋਂ ਵੀ ਜੋ ਇਹਨਾਂ ਨੇ ਅਨੁਮਾਨ ਲਗਾਏ ਸੀ, ਅਨੁਮਾਨ, ਉਹ ਤੋਂ 26,045 ਕਰੋੜ ਇਹਨਾਂ ਦਾ ਰੈਵਨਿਊ ਡੈਫਿਸਿਟ ਰਿਹਾ। ਫਿਸਕਲ ਡੈਫਿਸਿਟ ਕਦੀ ਵੀ 3% ਤੋਂ ਉੱਪਰ ਨਹੀਂ ਹੋਣਾ ਚਾਹੀਦਾ, ਉਹ ਸਟੇਟ ਤੇ ਬਲੀਡ ਕਰਦੇ ਨੇ। 2022-23 'ਚ ਸਾਡਾ ਫਿਸਕਲ ਡੈਫਿਸਿਟ 5% ਤੋਂ ਉੱਪਰ ਸੀ। ਇਹ ਸਾਰਾ ਲੋਕਾਂ ਨੂੰ ਬੇਵਕੂਫ ਬਣਾ ਰਹੇ ਨੇ।
ਇਹਨਾਂ ਨੇ ਨਾ ਰੈਵਨਿਊ ਇਕੱਠਾ ਕੀਤਾ ਹੈ, ਉਲਟਾ ਜੇ ਤੁਸੀਂ ਦੇਖਿਆ ਜਾਏ ਕਿ ਪੂਰੇ ਇੰਡੀਆ ਵਿੱਚ ਇੱਕ ਰੇਸ਼ੋ ਹੁੰਦੀ ਹੈ that versus GSDP ratio, ਜਿਹੜੀ ਨਾਰਮਲ ਇੱਕ ਹੈਲਦੀ ਸਟੇਟ ਨੂੰ ਚਲਾਉਣ ਵਾਸਤੇ 30% ਦੇ ਕਰੀਬ ਚਾਹੀਦੀ ਹੈ, 28 to 30%। ਪਰ ਬੜੀ ਸ਼ਰਮ ਦੀ ਗੱਲ ਹੈ, ਜਿਸ ਤਰੀਕੇ ਨਾਲ ਇਹਨਾਂ ਨੇ ਲੋਨ ਚੁੱਕ ਲਏ ਨੇ, ਕਿਉਂਕਿ ਲੋਨ ਦਾ ਇੰਟਰਸਟ ਵੀ ਪੇ ਹੁੰਦਾ ਹੈ, ਜਿਸ ਤਰੀਕੇ ਨਾਲ ਇਹਨਾਂ ਨੇ ਲੋਨ ਚੁੱਕ ਲਏ ਨੇ, ਅੱਜ ਸਾਡੀ ਜਿਹੜੀ that versus GSDP ratio 46.6% ਤੇ ਹੈ, ਜਿਹੜੀ ਸਿਰਫ ਸਾਡੇ ਤੋਂ ਉੱਪਰ ਅਰੁਣਾਚਲ ਪ੍ਰਦੇਸ਼ ਹੈ। ਔਰ ਨਾਰਥ ਈਸਟ ਸਟੇਟਸ ਨੇ, ਉਹਨਾਂ ਨੂੰ ਤੇ ਵੈਸੇ ਹੀ ਕੋਈ ਰੈਵਨਿਊ ਸੋਰਸ ਹੈ ਨਹੀਂ, ਇਸ ਕਰਕੇ ਗਵਰਨਮੈਂਟ ਨੂੰ ਉਹਨਾਂ ਨੂੰ ਮਦਦ ਕਰਨੀ ਪੈਂਦੀ ਹੈ। ਮਤਲਬ ਪੰਜਾਬ ਨੂੰ ਇਹ ਜੇ ਅਰੁਣਾਚਲ ਪ੍ਰਦੇਸ਼ ਨੂੰ ਛੱਡ ਦਈਏ ਤੇ ਵਰਸਟ ਸਿਚੁਏਸ਼ਨ 'ਚ ਲਿਆਏ ਨੇ। ਹੁਣ ਵੀ ਇਹਨਾਂ ਨੇ 30,000 ਕਰੋੜ ਕਿਹਾ ਸੀ ਖਰਚਾ ਚੁੱਕਾਂਗੇ, 1,20,000 ਕਰੋੜ ਆਲਰੇਡੀ ਇਹ 3 ਸਾਲ 'ਚ ਉਠਾ ਪਾਏ ਨੇ। 4 ਲੱਖ ਕਰੋੜ ਤੱਕ ਪੰਜਾਬ ਦਾ ਖਰਚਾ ਲੈ ਕੇ ਜਾ ਰਹੇ ਨੇ। ਸਾਡੀ ਜਿੰਨੀ ਇਨਕਮ ਹੈ, ਉਹ ਤੇ ਸਾਡੀ ਇੰਟਰਸਟ ਵਿੱਚ ਹੀ ਨਿਕਲ ਜਾਣੀ ਹੈ। ਤੇ ਮੈਨੂੰ ਲੱਗਦਾ ਮੇਜਰ ਫਲਾਅ ਹੈ ਔਰ ਟੋਟਲੀ ਝੂਠ ਦੇ ਫਿਗਰ ਨੇ। ਨਾ ਲੇਡੀਜ਼ ਨੂੰ ਕੁਝ ਦਿੱਤਾ ਹੈ, ਨਾ ਪਠਾਨਕੋਟ ਨੂੰ ਕੁਝ।
ਪਠਾਨਕੋਟ ਦੇ ਤੁਸੀਂ ਸਾਬਕਾ ਵਿਧਾਇਕ ਹੋ ਔਰ ਪਠਾਨਕੋਟ ਦੇ ਤੁਸੀਂ ਤੁਹਾਡੀ ਰਿਹਾਇਸ਼ ਹੈ। ਤੁਸੀਂ ਕੀ ਪਠਾਨਕੋਟ ਦੇ ਵਿੱਚ ਤੁਹਾਨੂੰ ਕੀ ਲੱਗਿਆ ਕਿ ਪਠਾਨਕੋਟ ਦੇ ਲਈ ਕੁਝ ਬਜਟ ਦੇ ਵਿੱਚ ਰੱਖਿਆ ਗਿਆ ਜਾਂ ਕੋਈ ਫਾਇਦੇਮੰਦ ਕੋਈ ਚੀਜ਼ ਰਹੀ ਹੋਏ?
ਮੈਡਮ, ਹੁੰਦਾ ਨਹੀਂ ਹੈ। ਮੈਂ ਤੁਹਾਨੂੰ ਆਪਣਾ ਦੱਸਣਾ, ਲੇਡੀਜ਼ ਨਾਲ ਤੇ ਜੋ ਇਹਨਾਂ ਨੇ ਪਠਾਨਕੋਟ ਦੀ ਧੋਖਾ ਕਰਨਾ ਸੀ ਕਰਤਾ, ਯੂਥ ਵਾਸਤੇ ਵੀ ਕੁਝ ਨਹੀਂ ਦਿੱਤਾ, ਵਪਾਰੀਆਂ ਵਾਸਤੇ ਕੁਝ ਨਹੀਂ ਦਿੱਤਾ, ਕਿਉਂਕਿ ਅਸੀਂ ਹਮੇਸ਼ਾ ਕੁਛ ਨਾ ਕੁਛ ਕਰਦੇ ਸੀ ਕਿ ਇਸ ਤਰ੍ਹਾਂ ਅਸੀਂ ਜੇ ਹੋਰ ਕੁਛ ਨਹੀਂ ਸੀ ਤੇ ਅਸੀਂ 500 ਤੋਂ 1500 ਪੈਨਸ਼ਨ ਕਰਦੇ ਸੀ ਆਪਣੇ ਟਾਈਮ ਤੇ। ਇਹਨਾਂ ਨੇ ਜੇ 1000 ਨਹੀਂ ਸੀ ਦੇਣਾ, ਇਹਨਾਂ ਨੂੰ ਓਲਡ ਏਜ ਪੈਨਸ਼ਨ ਹੀ ਵਧਾ ਦੇਣੀ ਚਾਹੀਦੀ ਸੀ। ਅਸੀਂ ਸ਼ਗਨ ਸਕੀਮ ਆਪਣੀ 21,000 ਤੋਂ 51,000 ਕਰਤੀ ਸੀ। ਇਹਨਾਂ ਨੇ ਹੁਣ ਮਹਿੰਗਾਈ ਹੋ ਰਹੀ ਹੈ, ਇਹਨਾਂ ਨੂੰ ਤੋਂ ਉਹ ਵੀ ਮੈਂ ਪਠਾਨਕੋਟ 'ਚ ਗਿਣਨਾ। ਇਹ ਤੇ ਹੋ ਗਏ ਮੇਨ ਵੈਲਫੇਅਰ ਸਕੀਮਸ। ਮੇਰੇ ਟਾਈਮ ਤੱਕ ਤੇ ਹੁਣ ਤੱਕ ਤੇ ਮੈਂ ਢਾਕੀ ਫਲਾਈਓਵਰ ਦਾ ਬਜਟ ਮਨਜ਼ੂਰ ਕਰਾ ਲਿਆ ਦਾ ਸੀ 60 ਕਰੋੜ ਦਾ, ਤਲਵਾੜਾ ਜੱਟਾਂ ਬ੍ਰਿਜ ਦਾ 30 ਕਰੋੜ ਕਰਾ ਲਿਆ ਸੀ 3 ਸਾਲ ਦੇ ਪਹਿਲੇ ਵਿੱਚ ਹੀ। ਛੰਨੀ ਮੁਕੀਮਪੁਰ ਬ੍ਰਿਜ ਕਰਾ ਲਿਆ ਸੀ, ਧੀਰਾ ਬ੍ਰਿਜ ਕਰਾ ਲਿਆ ਸੀ, MCH ਜੱਚਾ ਬੱਚਾ ਹਸਪੀਟਲ ਮਨਜ਼ੂਰ ਕਰਾ ਕੇ ਸ਼ੁਰੂ ਕਰਵਾਤਾ ਹੀ ਬਣਾਉਣਾ, ਡਾਈਟ ਇੰਸਟੀਚਿਊਟ ਬਣਵਾਤਾ ਹੀ, ਮੈਡੀਕਲ ਕਾਲਜ, ਚਲੋ ਕਰੋਨਾ ਆ ਗਿਆ, ਇਸ ਕਰਕੇ ਮੈਂ ਨਹੀਂ ਲਿਆ ਪਾਇਆ, ਮਗਰ ਮੈਡੀਕਲ ਕਾਲਜ ਵੀ ਮੈਂ PPP mode 'ਚ ਕਲੀਅਰ ਕਰਵਾ ਕੇ ਰੱਖਿਆ ਦਾ, ਕਦੀ ਮੌਕਾ ਮਿਲੇਗਾ ਤੇ ਮੈਂ ਕਰਾਂਗਾ। ਜੋਗਿੰਦਰ ਨਗਰ 240 ਕਰੋੜ ਦਾ ਪ੍ਰੋਜੈਕਟ ਮਨਜ਼ੂਰ ਕਰਾ ਲਿਆ ਸੀ, ਕੰਸਲਟੈਂਟ ਅਪਰੂਵ ਕਰਕੇ। 120 ਕਰੋੜ ਦਾ ਮੈਂ ਐਡਮਿਨਿਸਟ੍ਰੇਟਿਵ ਅਪਰੂਵਲ ਵੀ ਲੈ ਲਿਆ ਸੀ ਆਪਣੇ ਸ਼ਹਿਰ ਵਾਸਤੇ, ਜਿਹੜਾ ਹੁਣ ਇਹਨਾਂ ਨੇ ਰਿਜੈਕਟ ਕੀਤੇ ਨੇ। ਮਗਰ ਮੈਂ ਤੇ ਰੰਧਾਵਾ ਸਾਹਿਬ ਦੀ ਕਮਿਟਮੈਂਟ ਆ ਲੋਕਾਂ ਨੂੰ, ਜੇ ਇਹ ਨਹੀਂ ਬਣਾ ਕੇ ਬਣਾਉਣਗੇ ਤੇ ਜੋਗਿੰਦਰ ਨਗਰ ਦਾ ਐਲੀਵੇਟਿਡ ਟਰੈਕ ਅਸੀਂ ਬਣਾ ਕੇ ਦੇਵਾਂਗੇ। RUB ਇੱਕ ਨਲੂੰਗਾ ਹੈ ਜੀ ਸਾਡੇ ਉੱਥੇ, ਉਹ ਵੀ ਮੈਂ ਮਨਜ਼ੂਰ ਕਰਾ ਲਿਆ ਸੀ। ਮਤਲਬ ਮੈਂ 3 ਸਾਲ ਦੇ ਅੰਦਰ ਕਾਫੀ ਪ੍ਰੋਜੈਕਟ ਸੀਵਰੇਜ ਵਾਟਰ ਦਾ ਲੈ ਕੇ 100 ਕਰੋੜ ਦੇ ਬਹੁਤ ਪ੍ਰੋਜੈਕਟ ਮਨਜ਼ੂਰ ਕਰਾ ਲਏ ਸੀ, ਕਿਉਂਕਿ ਮਨਜ਼ੂਰੀ ਕਰਾਉਣ ਵਿੱਚ ਹੀ 2-2.5 ਸਾਲ ਲੱਗ ਜਾਂਦੇ ਨੇ। ਇਹਨਾਂ ਨੇ ਤੇ ਕੁਝ ਕੀਤਾ ਹੀ ਨਹੀਂ ਹੈ ਜੀ ਪੰਜਾਬ ਪਠਾਨਕੋਟ ਵਾਸਤੇ।
ਜੋ ਮੌਜੂਦਾ ਸਰਕਾਰ ਨੇ ਸਰ ਬਜਟ ਪੇਸ਼ ਕੀਤਾ ਔਰ ਉਹਨਾਂ ਦੀ ਸਰਕਾਰ ਦੇ ਵਿੱਚ ਔਰ ਤੁਹਾਡੀ ਸਰਕਾਰ ਦੇ ਵਿੱਚ ਕੀ ਕੁਝ ਤੁਸੀਂ ਡਿਫਰੈਂਸ ਦੇਖਦੇ ਹੋ ਬਜਟ ਦੇ ਵਿੱਚ?
ਮੈਡਮ, ਲੋਕਾਂ ਨੂੰ ਪੁੱਛ ਲਓ ਤੁਸੀਂ, ਦੇਖ ਲਓ, ਤੁਸੀਂ ਵੀ ਪਠਾਨਕੋਟ ਹੀ ਰਹਿੰਦੇ ਹੋ। ਜਦੋਂ ਦਾ ਅਸੀਂ ਜਿੱਥੇ ਤੱਕ ਛੱਡ ਕੇ ਗਏ ਨਾ, ਉੱਥੇ ਦਾ ਉੱਥੇ ਹੀ ਹੈ। ਕਿੰਨੇ ਪਾਰਕਸ ਬਣਾਏ, ਕਿੰਨੇ ਕਮਿਊਨਿਟੀ ਹਾਲਸ ਬਣਾਏ, ਰੋਡ ਨੈਟਵਰਕ ਵਿਛਾਤਾ, ਰੇਲਵੇ ਲਾਈਨ ਦੇ ਉੱਤੇ ਟਾਈਲਾਂ ਲਗਵਾਤੀਆਂ, ਬ੍ਰਿਜਸ ਕਿੰਨੇ ਬਣਾਏ। ਇੰਡਸਟਰੀ ਦੇ ਰਿਲੇਟਡ ਮੈਂ ਸ਼ੁਰੂ ਤੋਂ ਕਹਿੰਦਾ ਰਹਿ ਰਿਹਾ ਕਿ ਸਾਡੇ ਪਠਾਨਕੋਟ ਨੂੰ ਇੰਡਸਟਰੀ ਇਨਵੈਸਟਮੈਂਟ ਦੀ ਬੜੀ ਲੋੜ ਹੈ। ਇਹ ਤੇ ਮੇਰੇ ਖਿਆਲ ਇਹਨਾਂ ਨੇ ਕੋਈ 5 ਕਰੋੜ ਦੀ ਫੈਕਟਰੀ ਨਹੀਂ ਲਵਾਈ ਹੋਣੀ, ਮੈਂ ਤੇ 1000 ਕਰੋੜ ਦੀ ਉਸ ਟਾਈਮ ਅਸੀਂ ਫੈਕਟਰੀ ਲਗਵਾਤੀ ਸੀ। ਤੇ ਟੂਰਿਜ਼ਮ ਦਾ ਪ੍ਰੋਜੈਕਟ ਕਰ ਸਕਦੇ ਸੀ, ਉਹਦੀ ਤੇ ਮੈਂ ਸਾਰੀ ਮਨਜ਼ੂਰੀਆਂ ਲੈ ਕੇ ਦੇ ਕੇ ਤਾਂ ਇਹ ਨਾ ਟੂਰਿਜ਼ਮ ਦਾ ਪ੍ਰੋਜੈਕਟ ਨਹੀਂ ਲੈ ਕੇ ਆ ਪਾਏ। ਉਹਦੇ ਉੱਪਰ 20 ਕਰੋੜ ਦੇ ਕੋਈ 20 ਕਾਟੇਜ ਬਣਾਉਣ ਦੀ ਕੋਸ਼ਿਸ਼ ਕਰ ਰਹੇ ਸੀ, ਉਹ ਵੀ ਇੱਕ ਸਕੈਮ ਹੈ ਬੜਾ ਵੱਡਾ, ਕਿਉਂਕਿ ਉੱਥੇ ਪੋਟੈਂਸ਼ੀਅਲ 2-3 ਹਜ਼ਾਰ ਕਰੋੜ ਦੀ ਇਨਵੈਸਟਮੈਂਟ ਆਉਂਦਾ ਹੈ। ਤੇ ਬੜੀ ਚੀਜ਼ਾਂ ਮੈਨੂੰ ਲੱਗਦਾ ਕਿ ਇਹਨਾਂ ਦੀ ਇੰਟੈਂਸ਼ਨ ਹੀ ਨਹੀਂ ਹੈਗੀ, ਝੂਠ, ਕਿਉਂਕਿ ਜਿਹੜਾ ਬੰਦਾ ਝੂਠ ਬੋਲਦਾ ਨਾ ਮੈਮ, ਉਹ ਕਦੀ ਕੰਮ ਨਹੀਂ ਕਰ ਸਕਦਾ। ਔਰ ਇਹ ਹਰ ਵਾਰੀ ਕੁਛ ਨਾ ਕੁਛ ਝੂਠ ਬੋਲ ਕੇ ਆਪਣਾ ਟਾਈਮ ਕੱਢਣਾ ਚਾਹੁੰਦੇ ਨੇ। ਹੁਣ ਪਤਾ ਸੀ ਇਹਨਾਂ ਨੂੰ ਦਿੱਲੀ ਹਾਰੇ ਦੇ ਆ, ਕੇਜਰੀਵਾਲ ਜੀ ਹਾਰੇ ਦੇ ਨੇ, ਮਨੀਸ਼ ਸਿਸੋਦੀਆ ਹਾਰੇ ਦੇ ਨੇ, ਸਤਿੰਦਰ ਜੈਨ ਹਾਰੇ ਦੇ ਨੇ। ਉਹਨੂੰ ਕਵਰ ਕਰਨ ਵਾਸਤੇ ਇਹਨਾਂ ਨੇ ਜਿਹੜੀ ਡਰੱਗਸ ਦਾ ਥੋੜਾ ਜਿਹਾ ਡਰਾਮਾ ਕੀਤਾ ਹੈ, ਤੇ ਘਰ ਵੀ ਉਹ ਤੋੜੇ ਨੇ ਜਿਹੜੇ ਲੋਕ ਕੁਝ ਬੋਲ ਹੀ ਨਹੀਂ ਸਕਦੇ, ਜਿਹੜੇ ਐਕਚੁਅਲ ਲੋਕ ਹੈ। ਤੁਸੀਂ ਮੇਰੇ ਟਾਈਮ ਦੇਖਣਾ, ਛੰਨੀ ਬੇਲੀ ਦੇ ਵਿੱਚ ਅਸੀਂ ਇੱਕ ਆਪਰੇਸ਼ਨ ਕੀਤਾ ਸੀ, ਲੋਕਾਂ ਦੇ ਘਰ ਜਲਾਤੇ ਸੀ ਅਸੀਂ ਉੱਥੇ, ਜਿਨ੍ਹਾਂ ਨੇ ਮੇਨ ਕਿੰਗ ਪਿਨ ਸੀ। ਅਸੀਂ ਕੋਈ ਗਰੀਬ ਬੰਦੇ ਦਾ ਜਿਹੜਾ ਆਲਰੇਡੀ ਵਿਚਾਰਾ ਡਰੱਗ ਲੈ ਰਿਹਾ, ਉਹਨੂੰ ਅਸੀਂ ਬਚਾਉਣਾ ਜਾਂ ਉਹਦਾ ਘਰ ਤੋੜਨਾ? ਤੇ ਅਸੀਂ ਤੇ ਇੱਕ ਪਾਲਿਸੀ ਬਣਾਈ ਸੀ ਕਿ ਜਿਹੜਾ ਵੇਚ ਰਿਹਾ ਹੈ ਉਹਨੂੰ ਅਸੀਂ ਫੜਾਂਗੇ, ਜਿਹੜਾ ਵਿਚਾਰਾ ਆਲਰੇਡੀ ਸਫਰ ਕਰ ਰਿਹਾ, ਉਹਦੇ ਪੇਰੈਂਟਸ ਸਫਰ ਕਰ ਰਹੇ, ਉਹਨੂੰ ਅਸੀਂ ਸਪੋਰਟ ਕਰਾਂਗੇ। ਇਹ ਉਲਟਾ ਚੱਲ ਪਏ ਦੇ ਨੇ। ਤੇ ਮੈਨੂੰ ਲੱਗਦਾ ਹਰ ਪਾਸੇ ਇਹਨਾਂ ਨੇ ਪੰਜਾਬ ਨੂੰ ਬਹੁਤ ਜ਼ਿਆਦਾ ਡਾਊਨ ਲੈ ਗਏ ਨੇ। ਔਰ ਜਿਹੜਾ ਸਭ ਤੋਂ ਵੱਡੀ ਅਲਾਰਮਿੰਗ ਸਿਚੁਏਸ਼ਨ ਹੈ, ਉਹ GSDP ਤੇ ਡੈਟ ਦੀ ਰੇਸ਼ੋ ਦੀ ਹੈ ਔਰ ਫਿਸਕਲ ਡੈਫਿਸਿਟ ਦੀ ਹੈ। ਪੈਸਾ ਹੈ ਨਹੀਂ, ਗੱਲਾਂ ਵੱਡੀਆਂ ਵੱਡੀਆਂ ਕਰੀ ਜਾ ਰਹੇ ਨੇ। ਇਹਨਾਂ ਨੂੰ ਕੰਮ ਕਰਕੇ ਇਨਵੈਸਟਮੈਂਟ, ਕੈਪੀਟਲ ਐਕਸਪੈਂਡੀਚਰ ਵਧਾਉਣਾ ਚਾਹੀਦਾ, ਜਿਹੜਾ ਕੈਪੀਟਲ ਐਕਸਪੈਂਡੀਚਰ ਇਹਨਾਂ ਨੇ 40% ਡਾਊਨ ਕਰਤਾ ਹੈ। ਇਹਨਾਂ ਨੂੰ ਸਰਵਿਸ ਇੰਡਸਟਰੀ ਤੇ ਦੂਸਰੀ ਇੰਡਸਟਰੀ ਨੂੰ ਵਧਾਉਣ ਵਾਸਤੇ ਪੰਜਾਬ ਦਾ ਮਾਹੌਲ ਠੀਕ ਕਰਕੇ ਕੈਪੀਟਲ ਐਕਸਪੈਂਡੀਚਰ ਵਧਾ ਕੇ ਪ੍ਰਾਈਵੇਟ ਜੌਬਸ ਕ੍ਰੀਏਟ ਕਰਨੀਆਂ ਚਾਹੀਦੀਆਂ। ਮਾਨ ਸਾਹਿਬ ਦੇਖੋ ਕਹਿੰਦੇ ਜੀ ਰੰਗਲਾ ਪੰਜਾਬ ਬਣਾਵਾਂਗੇ, ਚੰਗਾ ਹੀ ਰੰਗਲਾ ਬਣਾਇਆ ਜੀ। ਕਹਿੰਦੇ ਸੀ ਇੱਥੇ ਆ ਕੇ ਫੋਰਨਰ ਕੰਮ ਕਰਨਗੇ, ਤੇ ਫੋਰਨਰਾਂ ਤੇ ਕੰਮ ਕੀਤਾ ਨਹੀਂ, ਸਾਡੇ ਪੰਜਾਬ ਦੇ ਬੱਚਿਆਂ ਤੇ ਭੈਣਾਂ ਦੇ ਪੈਰਾਂ 'ਚ ਹੱਥਕੜੀਆਂ ਲਗਾ ਕੇ ਉਹਨਾਂ ਨੂੰ ਵਾਪਸ ਭੇਜ ਦਿੱਤਾ। ਇਹ ਰੰਗਲਾ ਪੰਜਾਬ ਬਣਾਇਆ ਜੀ ਇਹਨਾਂ ਨੇ ਤੇ ਬੀਜੇਪੀ ਨੇ ਮਿਲ ਕੇ।
ਬਹੁਤ ਧੰਨਵਾਦ ਸਰ, ਆਪਣੀ ਪ੍ਰਤੀਕਿਰਿਆ ਸਾਡੇ ਨਾਲ ਸਾਂਝੀ ਕਰਨ ਦੇ ਲਈ। ਸੋ ਦੱਸ ਦਈਏ ਕਿ ਪੰਜਾਬ ਸਰਕਾਰ ਨੇ ਬਜਟ ਪੇਸ਼ ਕੀਤਾ ਔਰ ਜਿਸ ਤੇ ਹੁਣ ਸਾਬਕਾ ਜਿਹੜੇ ਵਿਧਾਇਕ ਨੇ ਪਠਾਨਕੋਟ ਤੋਂ ਅਮਿਤ ਵਿਜ, ਕੋਸ਼ਾਧਿਅਕਸ਼ ਵੀ ਨੇ, ਔਰ ਉਹਨਾਂ ਨੇ ਸਵਾਲ ਖੜੇ ਕੀਤੇ ਨੇ ਪੰਜਾਬ ਸਰਕਾਰ ਦੇ ਇਸ ਬਜਟ ਤੇ। ਕਿਹਾ ਜਾ ਰਿਹਾ ਹੈ ਕਿ ਲੋਕਾਂ ਦੇ ਹਿੱਤਾਂ ਦੀ ਇਸ ਬਜਟ ਦੇ ਵਿੱਚ ਗੱਲ ਨਹੀਂ ਕੀਤੀ ਗਈ ਔਰ ਕਈ ਸਵਾਲ ਚੁੱਕਦੇ ਹੋਏ ਨਜ਼ਰ ਆਏ ਨੇ।